ਤੇਰੀ ਮਿਹਰ ਦਾ ਬੋਲਣਾ, ਤੁਧ ਆਗੇ ਅਰਦਾਸ। ਗੁਰੂ ਗੁਰੂ ਵਾਹਿਗੁਰੂ ਗੁਰੂ ਰਾਮਦਾਸ। ਆਦਿ ਗੁਰੇ ਨਮੈ, ਜੁਗਾਦਿ ਗੁਰੇ ਨਮੈ, ਸਤਿ ਗੁਰੇ ਨਮੈ, ਸ੍ਰੀ ਗੁਰੂ ਦੇਵ।
ਸਹਿਸਕਾਰ ਨਿਰੰਕਾਰ ਰੂਪ ਵਿੱਚ ਆਦਮੀ ਨੂੰ ਇਹ ਮਨੁੱਖਾ ਜੀਵਨ ਮਿਲਿਆ। ਇਹ ਬੇਸਿਕ ਥਿਊਰੀ ਹੈ। ਇਹ ਸਰੀਰ ਦਾ ਮਿਲ ਜਾਣਾ ਇਹ ਹੱਕ ਨਹੀਂ, ਇਹ ਕਮਾਈ ਨਹੀਂ, ਇਹ ਮਿਹਰ ਹੈ। ਜੀਵਨ ਦਾ ਤੇ ਮੌਤ ਦਾ ਮਿਲਾਪ ਹੈ। ਇਹ ਮੁਲਾਕਾਤ ਹੋਣੀ ਹੋਣੀ ਹੈ, ਇਹਨੂੰ ਕੋਈ ਟਾਲ ਨਹੀਂ ਸਕਦਾ। ਕੋਈ ਸੰਤ ਨਹੀਂ ਟਾਲ ਸਕਿਆ, ਕੋਈ ਅਵਤਾਰ ਨਹੀਂ ਟਾਲ ਸਕਿਆ, ਰੱਬ ਨਹੀਂ ਟਾਲ ਸਕਦਾ। ਜਿਹੜੇ ਬੜੀ ਥਿਊਰੀ ਬਣਾਉਂਦੇ ਹੋ ਨਾ, ਰੱਬ ਸਰਵ ਵਿਆਪਕ ਹੈ, ਰੱਬ ਬੜਾ ਮਹਾਨ ਹੈ, ਰੱਬ ਬੜਾ ਵੱਡਾ ਹੈ, ਰੱਬ ਤਾਂ ਇੱਕ ਭਗਤ ਦੇ ਪਿੱਛੇ ਇੰਜ ਤੁਰਿਆ ਫਿਰਦਾ ਜਿਵੇਂ ਤੁਸੀਂ ਸਮਝ ਲਓ ਵੀ ਉਹ ਜੋ ਕਹੇ ਕਰੇ। ਰੱਬ ਦੀ ਬੇਅੰਤਤਾ ਤੇ ਮਹਾਨਤਾ ਤੇ ਉਹਦੀ ਵਡਿਆਈ ਕਰਨ ਵਾਲਿਓ, ਧੰਨੇ ਨੇ ਉਹਦੇ ਕੋਲੋਂ ਗੋਬਰ ਦੇ ਥਾਪੀਆਂ ਥਪਵਾਈਆਂ। ਐਡਾ ਵੱਡਾ ਜੇ ਰੱਬ। ਰੱਬ ਦਾ ਨਾਂ ਵੇਚਣ ਵਾਲਿਓ, ਰੱਬ ਦੇ ਹਿਸਾਬ ਨਾਲ ਲੋਕਾਂ ਨੂੰ ਲੁੱਟਣ ਵਾਲਿਓ, ਰੱਬ ਦੀਆਂ ਗੱਲਾਂ ਕਰਨ ਵਾਲਿਓ, ਪ੍ਰਭਾਵ ਪਾਉਣ ਵਾਲਿਓ, ਰੱਬ ਕੋਈ ਐਡਾ ਵੱਡਾ ਹੈ ਨਹੀਂ ਜਿੱਡਾ ਤੁਸੀਂ ਬਣਾ ਦਿੱਤਾ। ਤੁਸੀਂ ਰੱਬ ਨੂੰ ਕਰਮ ਬਣਾ ਦਿੱਤਾ ਧਰਮ ਦੀ ਥਾਂ ਤੇ। ਮਿਲਿਆ ਸੀ ਸਰੀਰ, ਇਹ ਨਾਸ਼ਵਾਨ ਸਰੀਰ ਸੀ, ਔਰ ਮਿਲਿਆ ਸਿਰਫ ਇਸ ਧਰਤੀ ਤੇ। ਬਾਕੀ ਥਾਵਾਂ ਤੇ ਵੀ ਆਤਮਾ ਵਸਦੀ ਹੈ। ਇਹ ਨਾ ਸਮਝਿਆ ਜੇ ਕਿ ਆਤਮਾ ਤੋਂ ਬਗੈਰ ਦੂਜੀਆਂ ਥਾਵਾਂ ਨੇ, ਲੇਕਿਨ ਉਹਨਾਂ ਥਾਵਾਂ ਦੇ ਵਿੱਚ ਜਿਹੜਾ ਇੱਥੇ ਤੁਹਾਨੂੰ ਅਨੁਭਵ ਹੈ ਉੱਥੇ ਹੈ ਹੀ ਨਹੀਂ। ਬਸ ਇੰਨਾ ਹੀ ਫਰਕ ਹੈ।
ਕੋ ਜੀਵਨ ਦਾ ਮਤਲਬ ਮੌਤ ਤੇ ਜ਼ਿੰਦਗੀ ਦੀ ਖੇਡ ਨਹੀਂ, ਇਹ ਖੇਡ ਤਾਂ ਅਕਾਲ ਪੁਰਖ ਵੱਲੋਂ ਬਣੀ ਹੋਈ ਹੈ, ਇਹ ਤਾਂ ਖੇਡ ਬਣੀ ਰਹੇਗੀ, ਇਸ ਖੇਡ ਨੂੰ ਤਾਂ ਤੁਸੀਂ ਲਿਜਾ ਨਹੀਂ ਸਕਦੇ। ਕੋਈ ਮੈਨੂੰ ਐਸਾ ਸੰਤ ਵਿਖਾ ਦਿਓ ਅਦੀਸੀ, ਮਰਿਆਦਾ ਪੁਰਸ਼ੋਤਮ ਰਾਮ ਹੋਏ, ਸਰੀਰ ਹੈ ਹੀ ਨਹੀਂ, ਗੱਲਬਾਤ ਠੀਕ ਹੈ, 16 ਕਲਾਂ ਸੰਪੂਰਨ ਭਗਵਾਨ ਹੋਏ, ਸਰੀਰ ਹੈ ਨਹੀਂ, ਬੇਅੰਤ ਹੈ, ਨਹੀਂ ਕੱਖ ਵੀ ਪਿਆ ਆ। ਗੁਰੂ ਨੇ ਇਸ ਨਰਕ ਤੋਂ ਕੱਢਿਆ। ਕਿਵੇਂ ਕੱਢਿਆ? ਉਹਨੇ ਕਿਹਾ ਕਰਮ ਤਾਂ ਕਰਨਾ ਹੀ ਹੈ ਬੱਚਿਆ, ਹੇ ਬੱਚਿਆ ਬੱਚੀ, ਕਰਮ ਤਾਂ ਕਰਨਾ ਹੀ ਹੈ। ਨਿਤ ਕਰਮ ਕਰਨ ਨਾਲੋਂ ਨਮਿਤ ਕਰਮ ਕਰ ਲੈ, ਜਿਹੜੇ ਨਮਿਤ ਕਰਮ ਕਰ ਲਏਗਾ ਉਹ ਤੇਰੇ ਕਰਮ ਜਿਹੜੇ ਹੋਣਗੇ ਉਹ ਤੇਰੇ ਨਹੀਂ ਰਹਿਣਗੇ, ਉਹ ਅਕਾਲ ਪੁਰਖ ਦੇ ਕਰਮ ਹੋ ਜਾਣਗੇ। ਇਸ ਕਰਕੇ ਰਹਿਤ ਪਿਆਰੀ ਮੋਹਿ ਕੋ ਸਿੱਖ ਪਿਆਰਾ ਨਾ ਕਿਹਾ। ਇਹ ਨਹੀਂ ਕੋਈ ਫੌਜ ਬਣਾਣੀ ਸੀ ਜੀ, ਉਦੋਂ ਗੁਰੂ ਸਾਹਿਬ ਨੇ ਫੌਜ ਬਣਾਣੀ ਸੀ, ਉਦੋਂ ਜੰਗਾਂ ਲੱਗੀਆਂ ਸਨ, ਉਹਦੇ ਵਿੱਚ ਜੀ ਫੌਜ ਦੀ ਭਰਤੀ ਚਾਹੀਦੀ ਸੀ, ਐਸੀ ਕੋਈ ਗੱਲ ਨਹੀਂ। ਗੁਰੂ ਦਾ ਕੰਮ ਹੈ ਕੱਢ ਲੈਣਾ, ਇਸ ਮੌਤ ਦੇ ਟੋਏ 'ਚ ਜਾਣ ਤੋਂ ਪਹਿਲਾਂ ਪਹਿਲਾਂ ਹੀ ਸਿੱਖ ਨੂੰ ਕੱਢ ਲੈਣਾ, ਜੀਵਨ ਮੁਕਤ ਕਰ ਦੇਣਾ, ਇਹ ਗੁਰੂ ਦਾ ਕੰਮ ਹੈ। ਨਹੀਂ ਤਾਂ ਗੁਰੂ ਦਾ ਕੋਈ ਮਤਲਬ ਨਹੀਂ। ਜਿਹੜਾ ਕੋਈ ਸਾਧ ਸੰਤ ਮਹਾਂਪੁਰਸ਼ ਤਾੜਨਾ ਨਹੀਂ ਕਰਦਾ ਉਹਦੀ ਕੋਈ ਲੋੜ ਨਹੀਂ। ਕੜਾਹ ਪ੍ਰਸ਼ਾਦ ਵਾਲੇ ਤੇ ਕਈ ਆ ਜਾਂਦੇ ਨੇ, ਉਹ ਤਾਂ ਜਿਹੜਾ ਮਰਜ਼ੀ ਪੂਜ ਲਓ ਤੁਸੀਂ, ਉਹ ਤਾਂ ਸਰਟੀਫਿਕੇਟ ਵੰਡਦਾ, ਸਰਟੀਫਿਕੇਟ ਤੁਸੀਂ ਲੈ ਲਓ, ਇਹ ਸਰਟੀਫਿਕੇਟ ਗਾਂਹ ਨਹੀਂ ਨਾ ਜਾਣਾ। ਅੱਖਾਂ ਮੀਟੀਆਂ ਨਹੀਂ, ਸਰਟੀਫਿਕੇਟ ਇੱਥੇ ਹੀ ਰਹਿ ਗਿਆ। ਮੈਂ ਇੱਕ ਦੇ ਘਰ ਗਿਆ, ਉਹਦੇ ਬੜੀਆਂ ਕੰਧ ਤੇ ਤਸਵੀਰਾਂ ਲੱਗੀਆਂ, ਬੜੇ ਸਰਟੀਫਿਕੇਟ ਲੱਗੇ, ਲੇਕਿਨ ਕਿਸੇ ਸਰਟੀਫਿਕੇਟ ਰੋਕਦਾ ਕੋਈ ਨਹੀਂ ਸਕਿਆ, ਕੰਧਾਂ ਹੀ ਕਾਲੀਆਂ ਹੋ ਗਈਆਂ ਸਰਟੀਫਿਕੇਟਾਂ ਨਾਲ। ਐ ਸਰਦਾਰ ਜੀ ਨੂੰ ਮਿਲੋ, ਇਹਨਾਂ ਦੀਆਂ ਜੀ 11 ਕੋਠੀਆਂ ਨੇ, ਇਹਨਾਂ ਦੇ 32 ਕਮਰੇ ਨੇ, ਇਹਨਾਂ ਦੀਆਂ 22 ਜਨਾਨੀਆਂ ਨੇ, ਇਹਨਾਂ ਦਾ 600 ਪੁੱਤਰ ਹੈ। ਕੋਈ ਗੱਲ ਐਡੀ ਕੋਈ ਲੰਮੀ ਤੇ ਹੈ ਨਹੀਂ। ਰਾਵਣ ਦਾ ਇਦੋਂ ਸਭ ਕੋਈ ਵਾਲਾ ਸੀ, ਸੋਨੇ ਦੀ ਲੰਕਾ ਸੀ, ਜਨਾਨੀਆਂ, ਤੇ ਉਹ ਸੀਤਾ ਨੂੰ ਚੁੱਕ ਕੇ ਲੈ ਗਿਆ, ਟਲਿਆ ਹੀ ਨਹੀਂ। ਕਰਮ ਦੀ ਤੇ ਗਤੀ ਇੱਥੋਂ ਤੱਕ ਹੈ ਨਾ। ਵੱਡੇ ਵੱਡੇ ਉੱਠ ਕੇ ਜਿੰਨੇ ਫੈਸ਼ਨ ਕਰ ਲੈ ਇਹ ਕਰਮ ਨੇ, ਜਿਹੜੇ ਉਹ ਹੀ ਫੈਸ਼ਨ ਗੁਰੂ ਦੇ ਨਿਮਿਤ ਕਰ ਲੈ ਉਹ ਧਰਮ ਹੋ ਗਿਆ। ਜਿਹੜਾ ਆਹ ਭੁਲੇਖਾ ਪਾਉਂਦੇ ਹੋ ਨਾ ਵੀ ਧਰਮ ਲਈ, ਹੁਣ ਜੈਨ ਧਰਮ ਵਿੱਚ ਚਲੇ ਜਾਓ, ਤੁਹਾਨੂੰ ਤੇ ਵਾਹਿਗੁਰੂ ਮਿਲ ਜਾਂਦਾ ਪੰਜ ਪਿਆਰਿਆਂ ਤੋਂ, ਨਾਲੇ ਤੁਹਾਨੂੰ ਅੰਮ੍ਰਿਤ ਮਿਲ ਜਾਂਦਾ, ਤੁਹਾਨੂੰ ਤੇ ਤਕਲੀਫ ਹੁੰਦੀ ਕੋਈ ਨਹੀਂ, ਤੁਹਾਡਾ ਤਾਂ ਸਭ ਤੋਂ ਸੌਖਾ ਧਰਮ ਹੈ। ਕਦੀ ਤੁਸੀਂ ਜੈਨੀ ਵਿਚਾਰੇ ਕੋਲ ਪੁੱਛੋ ਜਿਹਨੂੰ ਦੀਕਸ਼ਾ ਲੈਣੀ ਪੈ ਜਾਏ, ਵੀ ਸੁਆਹ ਪਾ ਕੇ ਆਪਣੇ ਸਿਰ 'ਚ ਤਾਂ ਇੱਕ ਇੱਕ ਆਪਣਾ ਰੋਮ ਪੁੱਟੇ, ਤੇ ਜੇ ਸੀ ਨਾ ਨਿਕਲੇ ਤੇ ਲਓ ਮਿਲਦਾ ਮਗਰੋਂ ਮੰਤਰ ਕੀ ਹੰਕਾਰਾ, ਲਓ ਇਦੂ ਵੱਧ ਗੱਲ ਹੀ ਕੋਈ ਨਹੀਂ ਜੇ। ਪਰ ਉਹਨੂੰ ਉਹ ਟੈਸਟ ਕਰਦੇ ਨੇ ਵੀ ਇੰਨਾ ਇਹ ਬਲ ਵਾਲਾ ਹੈ।
ਇਹ ਜਿਹੜਾ ਝਗੜਾ ਹੈ ਬੁੱਧੀ ਦਾ ਤੇ ਬਲ ਦਾ, ਇਹ ਆਦਿ ਅੰਤ ਤੋਂ ਚੱਲਿਆ ਆਇਆ, ਇਹਨੇ ਟਲ ਨਹੀਂ ਜਾਣਾ। ਬਾਤ ਸਿਰਫ ਹੈ ਸਿੱਖ ਧਰਮ ਵਿੱਚ ਇੱਕ ਕਰਮ ਹੈ, ਕਰਮ ਹੈ ਗ੍ਰਸਤ ਦਾ। ਗ੍ਰਸਤ ਨੂੰ ਸੁਰਗ ਕਰਕੇ ਮੰਨਿਆ, ਇਹਦੇ 'ਚ ਕਰਮ ਨੂੰ ਨਹੀਂ ਮੰਨਿਆ, ਧਰਮ ਨੂੰ ਮੰਨਿਆ। ਜਿਹਨੇ ਕਰਮ ਨੂੰ ਮੰਨ ਲਿਆ, ਉਹ ਧਰਮ ਦੇ ਰਾਹ ਤੇ ਟੁਰ ਨਹੀਂ ਸਕਦਾ, ਭਾਵੇਂ ਉਹ ਕਿੱਡਾ ਹੀ ਵੱਡਾ ਸਰਦਾਰ ਕਿਉਂ ਨਾ ਹੋਵੇ, ਉਹਦੇ ਮਗਰ ਕਿੰਨੀ ਦੁਨੀਆ ਕਿਉਂ ਨਾ ਹੋਵੇ, ਉਹਦੇ ਸਾਰੀਆਂ ਗੱਲਾਂ ਬਾਤਾਂ ਦਰੁਸਤ ਹੋਣ, ਉਹਦੇ ਘਰ ਨਰਕ ਰਹੇਗਾ। ਮੈਂ ਇੱਕ ਸਿੰਘ ਨੂੰ ਪੁੱਛਿਆ ਜੀ ਕੀ ਹੋਇਆ? ਕਹਿੰਦਾ ਜੀ ਨਰਕ ਪਿਆ ਹੈ। ਮੈਂ ਕਿਹਾ ਹੁਣ ਕੀ ਕਰਦੇ ਹੋਏ? 108 ਅਖੰਡ ਪਾਠ ਘਰ ਧਰਾਣੇ ਨੇ। ਮੈਂ ਕਿਹਾ ਤੇਰਾ ਨਰਕ ਨਹੀਂ ਨਿਕਲਣਾ। ਕਹਿੰਦਾ ਕਿਉਂ? ਮੈਂ ਕਿਹਾ ਵੱਧ ਪਵੇਗਾ। ਯੋਗੀ ਜੀ ਮੈਨੂੰ ਸਮਝਾਓ। ਮੈਂ ਕਿਹਾ ਮੈਂ ਤੈਨੂੰ ਸਮਝਾਉਣ ਨੂੰ ਵੀ ਤਿਆਰ ਨਹੀਂ, ਤੂੰ ਐਡਾ ਪਾਪੀ ਸ਼ਖਸ ਹੈ, ਤੈਨੂੰ ਬਿਲਕੁਲ ਸਮਝਾਉਣਾ ਨਹੀਂ ਚਾਹੀਦਾ, ਇਹ ਤਾਂ ਪਾਪ ਹੈ, ਤੂੰ ਤਾਂ ਗੁਰੂ ਵਰਤਣਾ ਪਿਆ, 108 ਅਖੰਡ ਪਾਠ ਕਰਨੇ ਨੇ ਜੀ। ਮੈਂ ਕਿਹਾ ਇਹ ਤਾਂ ਕਰਮ ਬਣਾ ਦਿੱਤਾ ਤੂੰ। ਅਖੇ ਫਿਰ ਕਰਨਾ ਕੀ ਹੈ? ਮੈਂ ਕਿਹਾ ਜਾ ਕੇ ਉੱਥੇ ਡੰਡੌਤ ਕਰੋ, ਕਹੋ ਬਖਸ਼ ਲੈ, ਬਖਸ਼ ਲਏਗਾ। ਆਹ ਜਿਹੜਾ ਸਾਰਾ ਤੂੰ ਮਜਮਾ ਇਕੱਠਾ ਕਰਨ ਲੱਗਿਆ ਗੁਰੂ ਦੇ ਨਾਂ ਤੇ, ਅਸਲੀ ਤੇਰੀ ਨੀਅਤ ਖਰਾਬ ਹੈ। ਇਹ ਹਰਾਮੀ ਮਨ ਇਹਨੂੰ ਕਹਿੰਦੇ ਨੇ ਠੇਠ ਪੰਜਾਬੀ 'ਚ। ਮੈਂ ਕਿਹਾ ਇਹ ਗੱਲਾਂ ਚੰਗੀਆਂ ਨਹੀਂ, ਗੁਰੂ ਦਾ ਸਿੱਖ ਹੈ, ਜਾ ਕੇ ਪੰਜ ਪਿਆਰੇ ਲੈ ਜਾ ਨਾਲ, ਕਹੋ ਜੀ ਬੜਾ ਪਾਪ ਆਇਆ, ਬੜਾ ਦੁੱਖ ਆਇਆ, ਕਿਰਪਾ ਹੋਵੇ ਕਿਸੇ ਤਰ੍ਹਾਂ ਮਹਾਰਾਜ ਬਖਸ਼ੇ, ਕਿਸੇ ਤਰ੍ਹਾਂ ਮੇਰੇ ਮਨ ਤੇ ਸੁੱਧੀ ਆ ਜਾਏ, ਜਾ ਕੇ ਉੱਥੇ ਡੰਡੌਤ ਕਰ, ਟਕਾ ਚੜਾ ਦੇ। ਆਹ ਤੇ ਤੂੰ ਵਖਾਲੇ ਦਾ ਇੱਕ ਪ੍ਰਬੰਧ ਬਣਾ ਲਿਆ ਵੀ 108 ਅਖੰਡ ਪਾਠ ਕਰਾਣੇ ਨੇ ਜੀ, ਘਰ ਕਰਾਣੇ ਨੇ ਜੀ, ਸਾਰੀ ਦੁਨੀਆ ਆਵੇ ਜੀ, ਉਹ ਹੋਵੇ, ਤੂੰ ਤਾਂ ਮੇਲਾ ਲਾ ਲਿਆ। ਇਹ ਕਰਮ ਹੋ ਗਿਆ, ਇਹ ਕਰਮ ਹੋ ਗਿਆ। ਧਰਮ ਇਹ ਸੀ ਕਿ ਪੰਜ ਪਿਆਰੇ ਲੈ ਜਾ ਜਾਂ ਪੰਜ ਪਿਆਰੇ ਘਰ ਸੱਦ ਲੈ, ਉਹਨਾਂ ਦੇ ਪੈਰ ਧੋ, ਉਹਨਾਂ ਨੂੰ ਕਹੋ ਜੀ ਮੇਰੀ ਬਖਸ਼ਿੰਦ ਕਰਾ ਦਿਓ, ਮੈਥੋਂ ਨਹੀਂ ਪਈ ਹੁੰਦੀ, ਤੇਰੀ ਅਪੀਲ ਲੱਗ ਜਾਏਗੀ, ਗੁਰੂ ਮਿਹਰਬਾਨ ਏ, ਤੈਨੂੰ ਬਖਸ਼ ਦੇਗਾ, ਗੱਲ ਮੁੱਕ ਜਾਏਗੀ। ਐਡਾ ਲੰਮਾ ਧਾਗਾ ਖਿੱਚਣਾ, ਇੰਨੇ ਲੰਮੇ ਸੂਤਰ ਬਣਾਣੇ, ਉਹਦਾ ਫਿਰ ਜਾਲ ਪੁੰਨਣਾ, ਉਹਦੇ ਫਿਰ ਸਾਰੇ ਰਿਸ਼ਤੇਦਾਰ ਫਸਾ ਲੈਣੇ। ਮੈਨੂੰ ਤੇ ਕਿਸੇ ਕਿਹਾ ਸੀ ਮੈਂ ਯੱਗ ਕਰਨਾ, ਮੈਂ ਕਿਹਾ ਅੱਗੇ ਤੋੜ ਯੱਗ ਹੁੰਦੇ, ਅਸ਼ਵਮੇਧ ਯੱਗ ਹੋਏ ਕਈ ਕੁਝ, ਉਹਦੇ ਨਾਲ ਕੀ ਬਣਿਆ? ਉਹਦੇ ਨਾਲ ਇਹ ਬਣਿਆ ਵੀ ਮੁਸਲਮਾਨਾਂ ਰਗੜਾ ਲਾਤਾ ਸਾਨੂੰ, ਤੁਰਕ ਆ ਗਏ, ਉਹਨਾਂ ਸਭ ਲੁਟਾ ਦਿੱਤੇ, ਬਾਬਰ ਬਾਣੀ ਵਰਤੀ, ਆਹ ਆਕਾਰ ਪੈ ਗਈ। ਜਿਸ ਲਈ ਕਰਮ ਬਲਵਾਨ ਹੋ ਜਾਏ, ਇਹ ਗੱਲ ਚੇਤੇ ਕਰ ਲਓ, ਉਸ ਲਈ ਤੁਹਾਡੀ ਜ਼ਿੰਦਗੀ ਨਰਕ ਹੋ ਜਾਏਗੀ। ਜਿਸ ਲਈ ਧਰਮ ਬਲਵਾਨ ਹੋ ਜਾਏ, ਉਸ ਲਈ ਤੁਹਾਡੀ ਜ਼ਿੰਦਗੀ ਸੁਰਗ ਹੋ ਜਾਏਗੀ। ਇਹਦੇ ਚੋਂ ਦੋ ਰਾਏ ਕੋਈ ਨਹੀਂ।
ਜਿਸਲੇ ਗੁਰੂ ਦੀ ਮੱਤ, ਦੇਖੋ ਗੁਰਮਤ ਕਿਹਾ, ਜਿਸਲੇ ਗੁਰਮਤ ਆ ਗਈ ਦੁਰਮਤ ਨਸ ਜਾਏਗੀ। ਜਿੰਨਾ ਚਿਰ ਗੁਰੂ ਦੀ ਮੱਤ ਨਹੀਂ ਆਵੇਗੀ ਦੁਰਮਤ ਦਾ ਪ੍ਰਕਾਸ਼ ਰਹੇਗਾ। ਬਾਈ ਕਿਸੇ ਤੇ ਇਹਦੇ ਤੇ ਸਵਾਰੀ ਕਰਨੀ ਏ। ਜੇ ਤੁਸੀਂ ਇਹ ਮੰਨ ਲਓ ਵੀ ਆਹ ਕੰਮ ਨਹੀਂ ਤੇ ਉਹ ਕੰਮ ਹੈ, ਇਹ ਤਾਂ ਗੱਲ ਨਹੀਂ। ਜਾਂ ਤੁਸੀਂ ਨਾਰਥ ਪੋਲ 'ਚ ਹੋ ਜਾਂ ਤੁਸੀਂ ਸਾਊਥ ਪੋਲ ਹੋ। ਇਹਨੂੰ ਕਹਿੰਦੇ ਨੇ ਇੰਟਰਮੈਗਨੈਟਿਕ ਫੀਲਡ ਆਫ ਲਾਈਫ। ਅੱਜ ਦੀ ਦੁਨੀਆ ਨੂੰ ਰਿਸਰਚ ਕਰਦੀ ਹੈ। ਸਤਿਗੁਰੂ ਮੇਰਾ ਪਹਿਲਾਂ ਕਹਿ ਗਿਆ, ਸੰਜੋਗ ਵਿਜੋਗ ਦਾ ਕਾਰ ਚਲਾਵੇਂ ਲੇਖੇ ਆਵੇਂ ਭਾਗ। ਇਹ ਵੇਖ ਲੈ ਤੂੰ ਸੰਜੋਗਾਂ ਨਾਲ ਤੁਰਨਾ ਹੈ ਕਿ ਵਿਜੋਗ ਨਾਲ ਤੁਰਨਾ। ਹੁਣ ਇੱਥੇ ਸੰਜੋਗ ਤੇ ਵਿਜੋਗ ਨੂੰ ਗਲਤ ਸਮਝ ਜਾਓ ਨਾ। ਵਿਜੋਗ ਉਹ ਹੈ ਜਿਹੜਾ ਤੁਹਾਨੂੰ ਗੁਰੂ ਤੋਂ ਨਿਖੇੜ ਦੇ, ਵਿਜੋਗ ਉਹ ਨਹੀਂ ਜਿਹੜਾ ਤੁਹਾਨੂੰ ਰੱਬ ਤੋਂ ਨਿਖੇੜ ਦੇ। ਰੱਬ ਤੋਂ ਤਾਂ ਨਿਖੜ ਕੇ ਅਸੀਂ ਆਪ ਆਏ ਹਾਂ, ਕਿਰਪਾ ਕੀਤੀ ਰੱਬ ਨੇ ਸਾਨੂੰ ਨਿਖੇੜਿਆ ਆਪ। ਕੋਈ ਰੱਬ ਨੂੰ ਮਿਲਣ ਦੀ ਕੋਈ ਖਾਤਰ ਲੋੜ ਨਹੀਂ, ਕਾਹਲੀ ਕੋਈ ਨਹੀਂ ਕਿ ਰੱਬ ਨੂੰ ਮਿਲਣਾ, ਉਹ ਤਾਂ ਮਿਲਣਾ ਹੀ ਮਿਲਣਾ। ਰੱਬ ਪਿੱਛੇ ਤੇ ਪੈਣ ਨੂੰ ਗੱਲ ਹੀ ਛੱਡ ਦਿਓ। ਜਿਹੜੇ ਆ ਰੱਬ ਪਿੱਛੇ ਪੈਂਦੇ ਹੋ ਤੇ ਵਕਤ ਜ਼ਾਇਆ ਕਰਨ ਆਏ ਹੋ ਇੱਥੇ। ਰੱਬ ਤੇ ਸਰਵ ਵਿਆਪਕ ਹੈ, ਇੱਕ ਓੰਕਾਰ ਹੈ, ਉਹਨੂੰ ਤਾਂ ਕੋਈ ਤਕਲੀਫ ਨਹੀਂ। ਗੱਲ ਤਾਂ ਤੁਹਾਡੀ ਹੈ। ਆਖ ਜੀ ਮੈਂ ਅੰਤਰ ਧਿਆਨ ਹੁੰਨਾ ਪਿਆ। ਮੈਂ ਕਿਹਾ ਵੀ ਕਿੰਨਾ ਕੁ ਹੋ ਲਏਗਾ? ਅੰਤਰ ਧਿਆਨ ਦੀ ਸ਼ਕਤੀ ਵੀ ਤੇ ਉਹਨੇ ਹੀ ਤੈਨੂੰ ਦਿੱਤੀ ਹੈ ਜਿਹਦਾ ਤੂੰ ਅੰਤਰ ਧਿਆਨ ਪਿਆ ਹੁੰਦਾ। ਤੂੰ ਬਾਹਰਲੇ ਧਿਆਨ ਦੀ ਗੱਲ ਕਰ। ਬਾਹਰ ਲੰਗਰ ਪੱਕਾ ਪਿਆ, ਕੁੱਤਾ ਵਿੱਚ ਮੂੰਹ ਪਾ ਗਿਆ, ਰੋਟੀਆਂ ਸਾਰੀਆਂ ਉਹ ਬਖੇਰ ਗਿਆ, ਉਹ ਤਾਂ ਉਹਦੀ ਕੋਈ ਸਮਝ ਹੀ ਨਹੀਂ। ਤੂੰ ਅੰਤਰ ਧਿਆਨ ਅੰਦਰ ਹੋ ਕੇ ਬੈਠਾ, ਬਾਹਰ ਤਾਂ ਵੇਖ ਕੀ ਨੇਸ ਵੱਜਾ। ਇਹ ਜੀ ਮੈਂ ਤਾਂ ਇਹ ਮੇਰੀ ਸਾਧਨਾ ਹੈ। ਮੈਂ ਕਿਹਾ ਮੇਰੀ ਇਹ ਸਾਧਨਾ ਕਰਨੀ ਸੀ ਤੇ ਫਿਰ ਲੰਗਰ ਨਹੀਂ ਸੀ ਪਕਵਾਉਣਾ, ਫਿਰ ਸੰਗਤ ਨਹੀਂ ਸੀ ਸੱਦਣੀ, ਫਿਰ ਉਹਦੀ ਪਵਿੱਤਰਤਾ ਨਹੀਂ ਸੀ ਭੰਗ ਕਰਨੀ, ਕੋਈ ਉੱਥੇ ਬੰਦਾ ਪਹਿਰੇ ਤੇ ਲਾ ਦੇਣਾ ਸੀ। ਇਹ ਧਰਮ ਹੈ ਤੇਰਾ, ਗ੍ਰਸਤੀ ਦਾ ਧਰਮ ਹੈ। ਹੁਣ ਕਈ ਬੀਬੀਆਂ ਕਹਿੰਦੀਆਂ ਜੀ ਮੈਂ ਆਪਣਾ ਘਰ ਕਾਹਨੂੰ ਸਾਫ਼ ਕਰਾਂ? ਮੈਂ ਕਿਹਾ ਜੀ ਕਾਹਨੂੰ ਕਰੋ, ਨੌਕਰਾਣੀ ਬੁਲਾ ਲਓ। ਮਨ ਕਾਹਨੂੰ ਸਾਫ਼ ਕਰਨਾ? ਮਨ ਸਾਫ਼ ਕਰਨ ਵਾਸਤੇ ਵੀ ਨੌਕਰਾਣੀ ਬੁਲਾ ਲਓ। ਸਭ ਕੁਝ ਹੀ ਸਾਫ਼ ਕਰ ਦਿਓ, ਨਹੀਂ ਤੇ ਬਿਲਕੁਲ ਹੀ ਰੋਡ ਮੋਡ ਹੋ ਜਾਓ। ਸਾਦੀਆਂ ਸਾਦੀਆਂ ਗੱਲਾਂ, ਸਾਦੀਆਂ ਸਾਦੀਆਂ ਬਾਤਾਂ, ਸਾਦਾ ਜਿਹਾ ਜੀਵਨ, ਸਿੱਧਾ ਸਿਧਾਂਤ ਜੀਵਨ, ਬਿਲਕੁਲ ਰੱਬ ਤੁਹਾਡੇ ਆਲੇ ਦੁਆਲੇ ਫੇਰੀਆਂ ਲੈਣ ਲੱਗ ਪਏਗਾ। ਚਾਰ ਲਾਵਾਂ ਰੋਜ਼ ਲਿਆ ਕਰੇਗਾ ਸਵੇਰੇ ਉੱਠ ਕੇ, ਰੱਬ ਲਏਗਾ, ਕਿਉਂਕਿ ਰੱਬ ਤੇ ਸਰਵ ਵਿਆਪਕ ਹੈ। ਰੱਬ ਨੂੰ ਕਿੱਥੇ ਪਾ ਲਓਗੇ? ਕਿਸੇ ਰੱਬ ਨੂੰ ਨਹੀਂ ਪਾਇਆ। ਮੈਂ ਉੱਥੇ ਕਹਿਣਾ ਨਾ ਜੇ ਰੱਬ ਸਾਨ ਫਰਾਂਸਿਸਕੋ ਹੈ ਤੇ ਉੱਥੇ ਜਾਓਗੇ ਤੇ ਉਹ ਲਾਸ ਐਂਜਲਸ ਤੁਰੇਗਾ, ਫੇਰ ਕੀ ਕਰ ਲਓਗੇ? ਜਹਾਜ਼ ਫੜ ਕੇ ਪਿੱਛੇ ਨਸੇ ਫਿਰਨਾ ਉਹਦੇ। ਗੁਰੂ ਬਗੈਰ ਅੰਧੇਰਾ ਕੱਟਿਆ ਨਹੀਂ ਜਾਂਦਾ। ਗੁਰੂ ਮਨੁੱਖ ਨਹੀਂ, ਗੁਰੂ ਸ਼ਬਦ ਹੈ। ਜੇ ਕੋਈ ਮਨੁੱਖ ਵੀ ਕੋਈ ਸਿਆਣਾ ਹੋਵੇ ਤਾਂ ਉਹ ਤਾਂ ਗੱਲ ਹੀ ਕਰੇਗਾ ਨਾ, ਉਹ ਤੁਹਾਨੂੰ ਸੋਝੀ ਪਾਏਗਾ, ਸਮਝਾਏਗਾ। ਲੇਕਿਨ ਇੱਥੇ ਸਿਆਪਾ ਹੈ ਵੀ ਜਿਹੜਾ ਤੁਹਾਨੂੰ ਸਮਝਾਏ ਉਹਦੇ ਪਿੱਛੇ ਤੁਰ ਪਏ।
ਮੈਨੂੰ ਕਹਿਣ ਲੱਗਾ ਜੀ ਮੈਂ ਤੇ ਬਾਬਾ ਜੀ ਨੇ ਮੈਨੂੰ ਨਿਹਾਲ ਕਰਤਾ। ਮੈਂ ਕਿਹਾ ਇਹਨੇ ਕੀ ਕੀਤਾ ਬਾਬੇ ਨੇ ਭਾਈ? ਇਹਨਾਂ ਆ ਕੇ ਅਰਦਾਸ ਕੀਤੀ ਤੇ ਮੈਂ ਕਰੋੜਪਤੀ ਹੋ ਗਿਆ। ਮੈਂ ਕਿਹਾ ਵੀ ਦੁੱਖ ਕਿੰਨੇ ਹੋਏ ਨੇ? ਅਖੇ ਜੀ ਉਹ 250 ਕਰੋੜ। ਮੈਂ ਕਿਹਾ ਵੀ ਮੁੱਕ ਗਈ ਨਾ ਗੱਲ। ਅੱਗੇ ਆਰਾਮ ਨਾਲ ਰੋਟੀ ਖਾਂਦਾ ਸੀ, ਸੌਂਦਾ ਸੀ, ਹੁਣ ਗੋਲੀਆਂ ਖਾ ਕੇ ਸੌਂਦਾ। ਹੁਣ ਹਾਲਤ ਆ ਵੀ ਸਰਦਾਰ ਨੂੰ ਇੰਜੈਕਸ਼ਨ ਲੱਗਦਾ ਰਾਤ ਨੂੰ, ਡਾਕਟਰ ਆਉਂਦਾ ਉਹਨੂੰ ਲਾਉਂਦਾ ਟੀਕਾ ਤੇ ਸਰਦਾਰ ਸੌਂਦਾ, ਤੇ ਟੀਕੇ ਚ ਉਬੜਵਾ ਉੱਠ ਪੈਂਦਾ। ਉਹਦੀ ਜਨਾਨੀ ਕਹਿੰਦੀ ਹੈ ਜਿੱਦਣ ਦੇ ਸਰਦਾਰ ਜੀ ਅਸੀਂ ਅਮੀਰ ਹੋਏ ਹਾਂ ਤੇ ਕਦੀ ਜੀ ਇਹਨਾਂ ਨੂੰ ਸੁੱਤਿਆਂ ਵੇਖਿਆ ਨਹੀਂ, ਸਾਰਾ ਦਿਨ ਮੈਂ ਸੁੱਤੀ ਰਹਿੰਦੀ ਹਾਂ। ਪਤੀ ਪਤਾ ਧਰਮ ਹੈ ਰਾਤ ਨੂੰ ਜਾਗਨੀਆਂ, ਟੀਕੇ ਲੱਗੇ 'ਚ ਹੀ ਉੱਠ ਪੈਂਦਾ। ਮੈਂ ਕਿਹਾ ਜਦੋਂ ਰੋਟੀ, ਆਖਣ ਲੱਗਾ ਜੀ ਮੇਰਾ ਕਸੂਰ ਕੀ ਹੈ? ਮੈਂ ਕਿਹਾ ਸਰਦਾਰ ਜੀ ਕਸੂਰ ਤਾਂ ਕੁਝ ਨਹੀਂ, ਰੋਟੀ ਚਿੱਥ ਕੇ ਨਹੀਂ ਖਾਂਦੇ, ਹੋਰ ਤਾਂ ਕਸੂਰ ਨਹੀਂ। ਇੱਕ ਦਿਨ ਚਿੱਥ ਕੇ ਖਾਓ ਸੌਂ ਜਾਓਗੇ, ਦੂਜੇ ਦਿਨ ਰੋਟੀ ਚਿੱਥ ਕੇ ਖਾਧੀ ਸੁੱਤੇ ਰਹਿਣਾ, ਟੀਕੇ ਲਾਉਣ ਦੀ ਲੋੜ ਪਈ ਨਾ, ਚਿੱਥ ਕੇ ਰੋਟੀ ਖਾਣੀ ਭੁੱਲ ਗਿਆ। ਕਪਲ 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 ਉੱਧਰ ਗੱਲਾਂ ਕੀਤੀਆਂ, ਉੱਧਰ ਗੱਲਾਂ ਕੀਤੀਆਂ, ਰੋਟੀ। ਹੁਣ ਇਹ ਧਰਮ ਹੈ ਕਿ ਬਹਿ ਕੇ ਅੰਨ ਭਗਵਾਨ ਆਇਆ, ਹੁਣ ਇਹਨੂੰ ਕਹਿੰਦੇ ਨਹੀਂ ਇਹ ਬਾਹਮਣਵਾਦ ਹੈ। ਬਾਹਮਣਵਾਦ ਨਹੀਂ, ਇਹ ਕੋਈ ਬਾਹਮਣਵਾਦ ਨਹੀਂ। ਅੰਨ ਅਕਾਲ ਪੁਰਖ ਦਿੰਦਾ ਹੈ। ਇਹ ਜਿੰਨੇ ਦਾਣੇ ਅੰਨ ਦੇ ਨੇ ਨਾ, ਇਹ ਤੁਹਾਡੇ ਕਰਮ ਵਿੱਚ ਨੇ। ਇਹ ਤੁਹਾਡਾ ਧਰਮ ਹੈ ਕਿ ਪਵਿੱਤਰ ਕਰਕੇ ਖਾ ਲਓ। ਸਿੱਖ ਦਾ ਇੱਕ ਸੁਭਾਅ ਹੈ, ਸਿੱਖ ਦਾ ਇੱਕ ਸੁਭਾਅ ਹੈ, ਸਿੱਖ ਇੱਕ ਜੀਵਨ ਹੈ, ਸਿੱਖ ਇੱਕ ਧਰਮ ਹੈ, ਆਪ ਜ਼ਾਤ ਖੁਦ ਵਿੱਚ, ਬਾਹਰੇ ਦੀ ਬਾਤ ਕੋਈ ਨਹੀਂ। ਅਗਰ ਕੋਈ ਬਾਹਰੇ ਦੀ ਬਾਤ ਹੋਵੇ ਤੇ ਹਰ ਇੱਕ ਸਿੱਖ ਬਣ ਜਾਏ, ਹਰ ਇੱਕ ਸਿੱਖ ਨਹੀਂ ਬਣ ਸਕਦਾ। ਇੱਕ ਜੀਵਨੀ ਹੈ, ਇਸ ਦੇ ਵਿੱਚ ਹਰ ਗੱਲ 'ਚ ਪਵਿੱਤਰਤਾ ਹੈ। ਉਸ ਪਵਿੱਤਰਤਾ ਦੀ ਸੇਧਨਾ ਸਿਰਫ ਗੁਰੂ ਨੇ ਦਿੱਤੀ ਹੈ। ਗੁਰੂ ਦੀ ਸੇਧਨਾ ਨੂੰ ਉਸ ਪਵਿੱਤਰਤਾ 'ਚ ਲੈ ਕੇ ਜਿਹੜਾ ਜੀਵੇਗਾ ਉਹ ਸਿਰਫ ਸਿੱਖ ਅਖਵਾ ਸਕਦਾ ਹੈ। ਬਾਕੀ ਪਾਰਟੀਬਾਜ਼ੀ ਹੈ ਜਿੰਨੀ ਮਰਜ਼ੀ ਕਰ, ਉਹਦਾ ਕੋਈ ਅਰਥ ਨਹੀਂ। 8:15 ਹੋ ਗਏ ਨੇ, ਤੁਸੀਂ ਵੀ ਆਪਣੇ ਆਪਣੇ ਕੰਮਾਂ ਤੇ ਜਾਣਾ ਹੈ, ਤੁਹਾਡਾ ਧਰਮ ਹੈ। ਧਰਮ ਦੀ ਕਿਰਤ ਕਰਨੀ ਹੈ ਅੱਜ, ਇਹ ਤੁਹਾਡਾ ਧਰਮ ਹੈ। ਵਾਹਿਗੁਰੂ ਇੱਥੇ ਗੁਰਦੁਆਰੇ ਚੇਤੇ ਨਹੀਂ ਆਉਂਦਾ, ਵਾਹਿਗੁਰੂ ਉਸ ਧਰਮ ਕਰਦੇ ਆ, ਠੂੰਗਾ ਮਾਰਦੇ ਆ, ਝੂਠ ਬੋਲਦੇ ਆ, ਅਗਲੇ ਦੀ ਹੇਰਾਫੇਰੀ ਕਰਦੇ ਆ, ਉਹਨੂੰ ਗਲਤ ਮਲਤ ਕਰਦੇ ਆ, ਨਾ ਗਲਤ ਮਲਤ ਕਰਨਾ ਇਹ ਧਰਮ ਹੈ। ਅੱਜ ਦੀ ਦਿਹਾੜੀ ਧਰਮ ਦੀ ਕਿਰਤ ਕਰ, ਅੰਮ੍ਰਿਤ ਵੇਲੇ ਨਾਮ ਜਪ, ਅੰਮ੍ਰਿਤ ਵੇਲੇ ਨਾਮ ਜਪ। ਅੰਮ੍ਰਿਤ ਵੇਲੇ ਦਾ ਨਾਮ ਜਪਣਾ ਕੋਈ ਬੜੀ ਵੱਡੀ ਕੋਈ ਖਾਸ ਤਕਲੀਫ ਵਾਲੀ ਗੱਲ ਨਹੀਂ। ਇਹ ਸਿਰਫ ਮੌਤ ਜਿਹੜੀ ਹੈ ਨਾ, ਮੌਤ ਦਾ ਭੈ, ਇਹਦੇ ਤੋਂ ਬਚਾਉਣ ਦੀ ਇੱਕ ਸਾਧਨਾ ਹੈ, ਕਰਮ ਹੈ, ਕਰਮ ਹੈ। ਔਰ ਸਭ ਤੋਂ ਵੱਡਾ ਸੈਲਫਿਸ਼ ਕਰਮ ਹੈ, ਖੁਦ ਗਰਜ਼ੀ ਦਾ ਸਭ ਤੋਂ ਵੱਡਾ ਕਰਮ ਅੰਮ੍ਰਿਤ ਵੇਲੇ ਉੱਠਣਾ ਹੈ। ਕਿਉਂਕਿ ਅੰਮ੍ਰਿਤ ਵੇਲੇ ਬੰਦਾ ਆਮ ਉੱਠ ਨਹੀਂ ਸਕਦਾ, ਦੂਹਰੀ ਰਜਾਈ ਲੈਂਦਾ ਉਸ ਵੇਲੇ ਸਵੇਰੇ, ਘਰਾੜੇ ਉਸੇ ਲਈ ਆਉਂਦੇ ਨੇ, ਮਿੱਠੀ ਨੀਂਦਰ ਉਸ ਲਈ ਆਉਂਦੀ ਏ, ਉਹ ਜਿਹੜੀ ਅੰਤ ਦੀ ਨੀਂਦਰ ਮੌਤ ਹੈ ਉਸ ਲਈ ਆਉਂਦੀ ਏ। ਉਸ ਲਈ ਉੱਠ ਕੇ ਤੇ ਗੁਰੂ ਗੁਰੂ ਕਰਨ ਲੱਗ ਪਿਆ, ਮੌਤ ਤੇ ਹਾਵੀ ਹੋ ਗਿਆ, ਇਹਦਾ ਧਰਮ ਬਣ ਗਿਆ, ਅੱਗੇ ਨਹੀਂ ਤੇ ਕਰਮ ਹੈ। ਸਾਰਾ ਦਿਨ ਫਿਰ ਧਰਮ ਦੀ ਕਿਰਤ ਕਰ।
ਫਿਰ ਇਹਦੇ 'ਚ ਬਸ ਨਹੀਂ। ਸ਼ਾਮ ਨੂੰ ਫਿਰ ਸ਼ਰਾਬ ਖੋਲ ਲੈ, ਉਹਦੇ ਥੋੜ੍ਹਾ ਜਿਹਾ ਸੋਡਾ ਪਾ ਲੈ, ਉਹਦੇ ਥੋੜ੍ਹੀ ਜਿਹੀ ਬਰਫ਼ ਪਾ ਲੈ, ਚਾਰ ਮਸ਼ਟੰਡੇ ਇਕੱਠੇ ਕਰ ਲੈ, ਚਾਰ ਮਸ਼ਟੰਡੀਆਂ ਲੈ ਆ, ਫਿਰ ਗੱਪਾਂ ਮਾਰ, ਤੂੰ ਸਿੱਖੀ ਤੋਂ ਖਾਰਜ ਇੱਕੋ ਦਿਨ 'ਚ ਹੀ। ਨਹੀਂ, ਵੰਡ ਛਕ। ਸ਼ਾਮ ਨੂੰ ਬਹੋ, ਦੇਗ ਬਣਾ, ਗੁਰੂ ਦੇ ਹਾਜ਼ਰ ਹੋ ਤੇ ਉਹਨੂੰ ਮੱਥਾ ਟੇਕ ਕੇ ਕਹਿ, ਦਾਤਿਆ ਤੇਰੀ ਬੜੀ ਵੱਡੀ ਦਾਤ ਹੈ, ਤੂੰ ਅੱਜ ਦਾ ਮੈਂ ਪੰਜ ਪਤਾਸੇ ਹੀ ਲੈ ਜਾ, ਨਹੀਂ ਤੇ ਨਿਰਾ ਮੱਥਾ ਹੀ ਲੈ ਜਾ। ਤੇ ਫੇਰ ਕਹੋ ਰਹੁ ਰਾਸ ਪੜ੍ਹ ਕੇ, ਇਹ ਤੇਰੀ ਰਾਸ ਕਲਾ ਹੈ, ਮੇਰਾ ਇਹਦੇ 'ਚ ਕੁਛ ਨਹੀਂ, ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਤਾਂ ਗੱਲ ਬਣਦੀ ਹੈ ਸਿੱਖੀ ਦੀ। ਦੇਖੋ ਜੀ, ਤੁਸੀਂ ਐਡਾ ਵੱਡਾ ਮਕਾਨ ਬਣਾਉਂਦੇ ਹੋ, ਉਹਦੀਆਂ ਇੰਨੀਆਂ ਡੂੰਘੀਆਂ ਨੀਹਾਂ ਜੀ। ਇੱਥੇ ਮੈਨੂੰ ਦੱਸਦੇ ਸਨ ਪਿਆ ਜੀ ਇਹ 70-75 ਸਟੋਰੀ ਬਣਨ ਲੱਗਾ, ਤੇ ਉਹਦੀਆਂ ਕਿੰਨੀਆਂ ਡੂੰਘੀਆਂ ਨੀਹਾਂ ਹੋਣਗੀਆਂ ਜਿਹਨੇ 75 ਸਟੋਰੀਆਂ ਉੱਤੇ ਜਰਨੀਆਂ ਨੇ ਆਪਣੇ। ਇੱਥੇ ਨੀਂਹ ਦੀ ਗੱਲ ਹੀ ਕੋਈ ਨਹੀਂ, ਉੱਤੇ ਉੱਤੇ ਕੰਮ ਬਣਾਤਾ ਸਾਰਾ ਹੀ, ਸਾਰੇ ਹੀ ਪੂਜੇ ਜਾਣ ਲੱਗ ਪਏ ਹੋ। ਇੱਥੇ ਤੇ ਪੂਜੇ ਜਾਓਗੇ ਪਿਆਰਿਓ, ਪਰ ਅਗਾਂਹ ਤਾਂ ਪੂਜਣ ਦਾ ਕੋਈ ਪ੍ਰਬੰਧ ਹੈ ਨਹੀਂ। ਅੱਗੇ ਜਾਤ ਨਾ ਜ਼ੋਰ ਹੈ, ਜਾਣਾ ਤੇ ਗਾਂਹ ਹੈ, ਉਥੋਂ ਦਾ ਪ੍ਰਬੰਧ ਕਰੋ। ਦੇਖੋ ਛੋਟੀ ਜਿਹੀ ਗੱਲ ਹੈ, ਉਥੋਂ ਦਾ ਤੁਸੀਂ ਪ੍ਰਬੰਧ ਕਰ ਲਓ, ਇੱਥੋਂ ਦਾ ਪ੍ਰਬੰਧ ਤੁਹਾਡਾ ਅਕਾਲ ਪੁਰਖ ਕਰ ਦਊਗਾ, ਕਿਉਂਕਿ ਸਰਵ ਵਿਆਪਕ ਹੈ। ਇਹ ਛੋਟੀ ਜਿਹੀ ਧਰਮ ਕਰਮ ਦੀ ਥਿਊਰੀ ਹੈ। ਸ਼ਾਮ ਨੂੰ ਵਕਤ ਮਿਲਿਆ ਤੇ ਆਪ ਜੀ ਦੀ ਹਾਜ਼ਰੀ ਭਰਾਂਗੇ। ਕਿਰਪਾ ਕਰਨੀ, ਅਰਦਾਸ ਕਰਨੀ ਕਿ ਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਰਾਮਦਾਸ ਦਾ ਘਰ ਹੈ, ਸਮੱਤ ਬਖਸ਼ਣ, ਸ੍ਰੀ ਗੁਰੂ ਗ੍ਰੰਥ ਦੀ ਹਾਜ਼ਰੀ 'ਚ ਉਹੀ ਸ਼ਬਦ ਨਿਕਲਣ ਜਿਹੜੇ ਗੁਰੂ ਵਾਲੇ ਹੋਣ ਤੇ ਗੁਰੂ ਵਾਲੇ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।